ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਨੁਕਸਾਨ ਕਰ ਦਿੱਤਾ। ਅੱਜ 80,000 ਕਰੋੜ ਦਾ ਕਰਜ਼ਾ ਚੜਾਤਾ। ਅੱਜ ਤੁਸੀਂ ਦੇਖ ਲਓ, ਝਾੜੂ ਵਾਲੇ ਇੱਥੇ ਆ ਗਏ, 5 ਸਾਲ ਲੁੱਟ ਕੇ ਚਲੇ ਜਾਣਗੇ। ਕਾਂਗਰਸ ਆ ਗਏ, ਲੁੱਟ ਕੇ ਆ ਗਏ। ਆ ਝਾੜੂ ਵਾਲਿਆਂ ਨੂੰ ਕੌਣ ਫੜਦਾ ਹੈ? ਇਹਨਾਂ ਦਾ ਕੋਈ ਵਰਕਰ ਵੀ ਨਹੀਂ ਹੈ ਮੁੱਖ ਮੰਤਰੀ ਨੂੰ ਮਿਲ ਸਕਦਾ। ਐਮਐਲਏ ਤਾਂ ਛੱਡੋ, ਪੁੱਛਦਾ ਹੀ ਨਹੀਂ ਕੋਈ ਇੱਥੇ। ਸਾਰੇ ਲੁੱਟਣ ਤੇ ਲੱਗੇ ਐ। ਕਿਉਂ ਆਪਾਂ ਕਮਜ਼ੋਰ ਕਰਦੇ ਐ? ਮੈਂ ਜਿਹੜਾ ਇੱਕ ਹੋਰ ਗੱਲ ਕਰਨਾ ਚਾਹਣਾ, ਆ 10 ਸਾਲ ਬਰਬਾਦ ਕਰਤੇ ਆਪਣੇ। 10 ਸਾਲ ਚ ਜਮਾਂ ਕੁਛ ਹੀ ਥੱਲੇ ਚਲ ਗਿਆ। ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਨੁਕਸਾਨ ਕਰ ਦਿੱਤਾ। ਅੱਜ 80,000 ਕਰੋੜ ਦਾ ਕਰਜ਼ਾ ਚੜਾਤਾ ਤੇ ਜਿਹੜਾ ਵੱਡਾ ਕੰਮ ਹੋਰ ਨੁਕਸਾਨ ਕਰਨ ਲੱਗੇ ਐ, ਤੁਸੀਂ ਅਖਬਾਰਾਂ 'ਚ ਪੜਿਆ 3-4 ਦਿਨ ਪਹਿਲੇ ਕਿ ਨਹਿਰੀ ਪਟਵਾਰੀ ਇਹਨਾਂ ਨੇ 400 ਸਸਪੈਂਡ ਕਰਤੇ। ਤੁਹਾਨੂੰ ਪਤਾ ਕਿਉਂ ਕੀਤੇ ਐ? ਆ ਜਿਹੜਾ ਐਸਵਾਈਐਲ ਨਹਿਰ ਆਪਾਂ ਰੋਕੀ ਬੈਠੇ Akali Dal, ਸੁਪਰੀਮ ਕੋਰਟ 'ਚ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਦੱਸਿਆ ਕਿ ਪੰਜਾਬ ਸਰਕਾਰ ਦੱਸੇ ਤੁਹਾਡੇ ਕੋਲੇ ਵਾਧੂ ਪਾਣੀ ਹੈ ਕਿ ਨਹੀਂ ਪਾਣੀ। ਇਹਨਾਂ ਨੇ ਭਗਵੰਤ ਮਾਨ ਨੇ ਨਹਿਰੀ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਸਰਟੀਫਿਕੇਟ ਲਿਖ ਕੇ ਦਿਓ ਕਿ ਹਰ ਟੇਲ ਦੇ ਉੱਤੇ ਪਾਣੀ ਪਹੁੰਚ ਰਿਹਾ ਹੈ, ਸਾਡੇ ਕੋਲੇ ਸਰਪਲਸ ਹੈ। ਆ ਨਹਿਰੀ ਪਟਵਾਰੀਆਂ ਨੇ ਕਿਹਾ ਸੀ ਨਹੀਂ ਲਿਖ ਕੇ ਦਿੰਦੇ, ਕਿਉਂਕਿ ਆ ਬਹੁਤ ਵੱਡਾ ਧੋਖਾ ਪੰਜਾਬ ਸਰਕਾਰ ਨੂੰ, ਆਪਣੇ ਪੰਜਾਬੀਆਂ ਨੂੰ। 400 ਬੰਦੇ ਸਸਪੈਂਡ ਕਰਤੇ, ਕਿਉਂਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਕਿ ਆਪਾਂ ਹਰਿਆਣੇ ਦਾ 7 ਮਹੀਨੇ ਬਾਅਦ ਇਲੈਕਸ਼ਨ ਹੈ, ਹਰਿਆਣੇ ਨੂੰ ਅਸੀਂ ਉੱਥੇ ਇਲੈਕਸ਼ਨ ਲੜਨਾ ਹੈ ਤੇ ਦਿੱਲੀ ਦਾ ਇਲੈਕਸ਼ਨ ਹੈ, ਆਪਾਂ ਉੱਥੇ ਪਾਣੀ ਦਾ ਵਾਅਦਾ ਕੀਤਾ ਹੈ। ਜੇ ਤੁਸੀਂ ਨਾ ਜਾਗੇ, ਆਹ ਵੀ ਪਾਣੀ ਚਲੇ ਗਿਆ, ਫਿਰ ਆਪਾਂ ਤਾਂ ਰਾਜਸਥਾਨ ਦੇ ਵਿੱਚ ਕੋਈ ਫਰਕ ਨਹੀਂ ਰਹਿਣਾ। ਆਪਣੇ ਆਪਣੇ ਹੀ ਹੈ, ਕੁਛ ਮਰਜ਼ੀ ਕਹਿ ਲਓ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਅਕਾਲੀ ਦਲ ਬਚਦਾ ਤੇ ਤੁਸੀਂ ਬਚਦੇ ਹੋ। ਜੇ ਅਕਾਲੀ ਦਲ ਨੂੰ ਮਾਰ ਦੋਗੇ ਤੇ ਪੰਜਾਬ ਦੀ ਫੌਜ ਖਤਮ ਹੋ ਜੂਗੀ। ਅੱਜ ਅਮਰੀਕਾ ਦੇ ਨਾਲ ਕੋਈ ਪੰਗਾ ਨਹੀਂ ਲੈਂਦਾ, ਕਿਉਂਕਿ ਅਮਰੀਕਾ ਦੀ ਫੌਜ ਤਕੜੀ ਹੈ। ਦੂਜੇ ਜਿਹੜੇ ਕਮਜ਼ੋਰ ਜੇ ਮੁਲਕ ਜਿਹੜਾ ਆਉਂਦਾ ਉਹਨਾਂ ਨੂੰ ਢਾਹ ਲੈਂਦਾ। ਅੱਜ ਤੁਸੀਂ ਦੇਖ ਲਓ, ਝਾੜੂ ਵਾਲੇ ਇੱਥੇ ਆ ਗਏ, 5 ਸਾਲ ਲੁੱਟ ਕੇ ਚਲੇ ਜਾਣਗੇ। ਕਾਂਗਰਸ ਆ ਗਏ, ਲੁੱਟ ਕੇ ਆ ਗਏ। ਅਕਾਲੀ ਦਲ ਆਉਂਦਾ ਤੇ ਸੇਵਾ ਕਰਨ ਆਉਂਦਾ ਹੈ। ਅਕਾਲੀ ਸਰਕਾਰ ਤੁਹਾਡੀ ਹੈ, ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕਰਾ ਲਾਂਗੇ। ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, 1 ਮਿੰਟ ਤੁਸੀਂ ਆਪਣੇ ਜਥੇਦਾਰ ਨੂੰ ਫੜ ਸਕਦੇ ਹੋ, ਬੰਟੀ ਨੂੰ ਫੜ ਸਕਦੇ ਹੋ, ਬੰਟੀ ਮੈਨੂੰ ਫੜ ਸਕਦਾ ਹੈ, ਨਾਲ ਦੇ ਨਾਲ ਤੁਹਾਡਾ ਹੱਲ ਹੋ ਜਾਂਦਾ ਹੈ।
ਆ ਝਾੜੂ ਵਾਲਿਆਂ ਨੂੰ ਕੌਣ ਫੜਦਾ ਹੈ? ਇਹਨਾਂ ਦਾ ਕੋਈ ਵਰਕਰ ਵੀ ਨਹੀਂ ਹੈ ਮੁੱਖ ਮੰਤਰੀ ਨੂੰ ਮਿਲ ਸਕਦਾ। ਐਮਐਲਏ ਤਾਂ ਛੱਡੋ, ਪੁੱਛਦਾ ਹੀ ਨਹੀਂ ਕੋਈ ਇੱਥੇ। ਸਾਰੇ ਲੁੱਟਣ ਤੇ ਲੱਗੇ ਐ, ਪੈਸੇ ਇਕੱਠੇ ਕਰਨ ਤੇ ਲੱਗੇ ਐ, ਕਿਉਂਕਿ ਇਹਨਾਂ ਨੂੰ ਪਤਾ ਅਗਲੀ ਵਾਰ ਤਾਂ ਮਿਲਣਾ ਨਹੀਂ ਵੋਟ। ਇਸ ਕਰਕੇ ਆ ਪਾਰਲੀਮੈਂਟ ਇਲੈਕਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ akali dal ਕੱਲਾ ਤੁਹਾਡੇ ਦਮ ਤੇ ਲੜ ਰਿਹਾ, ਕੱਲਾ ਲੜ ਰਿਹਾ ਹੈ। ਇਹ ਸਰਕਾਰ ਨੇ, ਝਾੜੂ ਵਾਲੇ ਨੇ ਜੋ ਜੋ ਕਿਹਾ ਉਹਦੇ ਉਲਟ ਕੱਤ ਕੀਤਾ। ਮੁਲਾਜ਼ਮਾਂ ਨੂੰ ਕਿਹਾ ਕਿ ਅਸੀਂ ਜਿਹੜੇ ਹੁਣ ਭਰਤੀ ਕੀਤੇ ਗਏ ਇਹਨਾਂ ਨੂੰ ਰੈਗੂਲਰ ਪੇ ਸਕੇਲ ਦੇਵਾਂਗੇ, 1 ਰੁਪਏ 1 ਰੁਪਏ ਉਸ ਤਰਫ ਝਾਕੇ ਹੀ ਨਹੀਂ। ਤੁਹਾਨੂੰ ਅਸੀਂ 1000 ਰੁਪਇਆ ਦੇਵਾਂਗੇ, ਭੁੱਲ ਗਏ। 2500 ਪੈਨਸ਼ਨ ਦੇਵਾਂਗੇ, ਭੁੱਲ ਗਏ। ਉਹਨਾਂ ਨੇ ਇਕੱਲੇ ਰਾਜ ਕਰਨ ਵਾਸਤੇ ਆਏ ਸੀ। ਇਸ ਕਰਕੇ ਆਪਣਾ ਐਮਐਲਏ ਰਾਜਵਿੰਦਰ ਜੀ ਐਮਪੀ ਦੇ ਕੈਂਡੀਡੇਟ ਹੈ, ਇੱਕ ਪੰਥਕ ਪਰਿਵਾਰ ਦਾ ਸਾਹ ਗੁਰਦੇਵ ਸਿੰਘ ਬਾਦਲ ਨੂੰ ਤੁਸੀਂ ਜਾਣਦੇ ਹੋ, ਉਸ ਪਰਿਵਾਰ ਚੋਂ ਹੈ। ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਾਲੇ ਫਰੀਦਕੋਟ ਵਾਲਿਓ, ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ, ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ, ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ। ਆ ਸਾਰੇ ਬੈਠੇ ਹੈ, ਚਰੀਆਂ ਸਾਹਿਬ ਸਾਰੇ ਜਿੰਨੇ ਬਗੜੇ ਆ। ਇਸ ਕਰਕੇ ਫਰੀਦਕੋਟ ਚ ਰਿਕਾਰਡ ਦੇ ਦਿਓ। ਮੈਂ ਬੰਟੀ ਨੂੰ ਮੈਂ ਚੈਲੰਜ ਕੀਤਾ, ਬੰਟੀ ਮੈਨੂੰ ਕਹਿੰਦਾ ਕਿ 15,000 ਤੇ ਜਿਤਾ ਦੂੰ। ਮੈਂ ਕਿਹਾ ਨਾ ਬੰਟੀ, 25,000 ਤੋਂ ਘੱਟ ਨਹੀਂ ਚਾਹੀਦਾ। ਹੁਣ ਦੇਖਦੇ ਆਂ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕਿ ਨਹੀਂ। ਤੁਹਾਡੇ ਤੇ ਮਾਣ ਹੈ ਯਾਰ, ਪੰਥਕ ਹਲਾਕਾ ਹੈ। ਨਾਲੇ ਤੁਸੀਂ ਜਾਣਦੇ ਹੋ ਯਾਰ, ਸਾਰਾ ਕੁਝ ਡਿਵੈਲਪ ਕਰਨ ਵਾਲਾ akali dal ਹੈ। ਜੇ ਤੁਸੀਂ akali dal ਦੀਆਂ ਸੀਟਾਂ ਜਿਤਾ ਦਿੰਦੇ ਹੋ, ਅਗਲੀ ਸਰਕਾਰ ਤੁਹਾਡੀ ਹੈ। ਜਿਸ ਦਿਨ ਸਰਕਾਰ ਆ ਗਈ, ਕੋਈ ਕਮੀ ਨਹੀਂ ਛੱਡਾਂਗੇ ਤੁਹਾਡੇ ਇੱਥੇ।